ਅੱਜ ਆਪਾਂ ਗੱਲ ਕਰਾਂਗੇ ਇੱਕ ਬਿਮਾਰੀ ਬਾਰੇ ਜੋ ਕਿ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਦੱਸੀ ਗਈ ਹੈ। ਇਹ ਮਾਨਸਿਕ ਬਿਮਾਰੀ ਹੈ ਤੇ ਇਸ ਦੇ ਇਲਾਜ ਬਾਰੇ ਕਿ ਕਿਵੇਂ ਆਪਾਂ ਇਸ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ। ਆਮ ਤੌਰ ਤੇ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਬਿਮਾਰੀ ਹੁੰਦੀ ਹੈ ਜਿਸ ਦਾ ਨਾਮ ਹੈ ਝੂਰਨਾ। ਝੂਰ ਝੂਰ ਕੇ ਨਿਤ ਹੀ ਜੀਵ ਮਰਦਾ ਹੈ। ਝੂਰਨਾ ਯਾਨੀ ਕਿ ਸੜੀ ਜਾਣਾ, ਅੰਦਰ ਹੀ ਅੰਦਰ ਘੁੱਟੀ ਜਾਣਾ। ਇਹ ਹੁੰਦਾ ਕਿਉਂ ਹੈ? ਇਹ ਤਾਂ ਹੁੰਦਾ ਹੈ ਜਦੋਂ ਅਸੀਂ ਆਪਣੇ ਆਪ ਦਾ ਕੰਪੈਰੀਜ਼ਨ ਕਿਸੇ ਹੋਰ ਨਾਲ ਕਰਦੇ ਹਾਂ ਜਾਂ ਸਾਨੂੰ ਜੋ ਕੁਝ ਮਾਲਕ ਨੇ ਦਿੱਤਾ ਹੈ ਅਸੀਂ ਉਸ ਦਾ ਸ਼ੁਕਰ ਨਾ ਕਰਕੇ ਫਲਾਣੇ ਕੋਲ ਜੋ ਕੁਝ ਹੈ ਉਸ ਨੂੰ ਹਾਸਿਲ ਕਰਨ ਦੀ ਇੱਛਾ ਆਪਣੇ ਅੰਦਰ ਪੈਦਾ ਕਰੀ ਜਾਂਦੇ ਹਾਂ ਤੇ ਉਸ ਕੰਪੈਰੀਜ਼ਨ ਦੇ ਵਿੱਚ ਉਸ ਇੱਛਾਵਾਂ ਕਰਕੇ ਫਿਰ ਅਸੀਂ ਝੂਰ ਝੂਰ ਕੇ ਨਿੱਤ ਹੀ ਮਰਨਾ ਸ਼ੁਰੂ ਹੋ ਜਾਂਦੇ ਹਾਂ। ਗੁਰੂ ਸਾਹਿਬ ਜੀ ਇਸ ਬਿਮਾਰੀ ਦਾ ਇਲਾਜ ਦੱਸਦੇ ਨੇ, ਕਹਿੰਦੇ ਨੇ ਕਿ ਜੋ ਕੁਝ ਵੀ ਤੁਹਾਡੇ ਕੋਲ ਹੈ, ਘਰ ਹੈ, ਗੱਡੀ ਹੈ, ਬੱਚੇ ਹੈ ਜਾਂ ਜੋ ਵੀ ਤੁਹਾਡੇ ਲੋੜ ਦਾ ਸਮਾਨ ਮਾਲਕ ਨੇ ਤੁਹਾਨੂੰ ਦਿੱਤਾ ਹੈ, ਜੇਕਰ ਤੁਸੀਂ ਰੋਜ਼ ਉਸ ਕਰਕੇ ਮਾਲਿਕ ਨੂੰ ਸ਼ੁਕਰ ਕਰਨਾ ਸ਼ੁਰੂ ਕਰ ਦਵੋ। ਇਸ ਦੇ ਲਈ ਸਾਨੂੰ ਕਿਤੇ ਜਾਣ ਦੀ, ਕਿਸੇ ਨੂੰ ਕਹਿਣ ਦੀ, ਉੱਚੀ ਉੱਚੀ ਬੋਲਣ ਦੀ ਲੋੜ ਨਹੀਂ ਹੈ। ਇਹ ਅੰਦਰ ਹੀ, ਜਿਵੇਂ ਤੁਸੀਂ ਅੰਦਰ ਹੀ ਅੰਦਰ ਸੜਦੇ ਹੋ, ਉਵੇਂ ਹੀ ਅੰਦਰ ਹੀ ਅੰਦਰ ਜਦੋਂ ਅਸੀਂ ਸ਼ੁਕਰਾਨੇ ਦਾ ਭਾਵ ਰੱਖਾਂਗੇ ਹਰ ਇੱਕ ਚੀਜ਼ ਲਈ, ਚਾਹੇ ਉਹ ਸਰੀਰ ਹੋਣ, ਅੱਖਾਂ ਹੋ, ਕੰਨ, ਨੱਕ ਜਾਂ ਜੋ ਵੀ ਸਾਨੂੰ ਸਮਾਨ ਜਾਂ ਜੋ ਵੀ ਚੀਜ਼ ਸਾਨੂੰ ਉਸ ਮਾਲਕ ਨੇ ਦਿੱਤੀ ਹੈ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਉਸ ਲਈ ਜਦੋਂ ਅਸੀਂ ਮਾਲਕ ਦੇ ਸ਼ੁਕਰ ਦਾ ਭਾਵ ਅੰਦਰ ਹੀ ਅੰਦਰ ਉਸ ਮਾਲਕ ਅੱਗੇ ਪ੍ਰਗਟ ਕਰਾਂਗੇ, ਉਸ ਦਾ ਸ਼ੁਕਰ ਕਰਾਂਗੇ, ਤਾਂ ਅਸੀਂ ਇਸ ਤੋਂ ਬਚ ਸਕਦੇ ਹਾਂ। ਗੁਰਬਾਣੀ ਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ, ਜੋ ਤੁਮਰਾ ਜਸ ਗਾਵੇ ਕਰਤੇ, ਸੇ ਜਨ ਕਬਹੂ ਨਾ ਮਰਤੇ ਝੂਰ।